ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਣਾ ਹੈ, ਕਲਯੁੱਗ ਦੇ ਵਿੱਚ ਕੀ ਕੀ ਹੋਣ ਜਾ ਰਿਹਾ ਹੈ, ਕਿਹੜੇ ਕਿਹੜੇ ਰੰਗ ਵਿਖਾਏਗਾ ਕਲਯੁੱਗ, ਤੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਕਲਯੁੱਗ ਦੇ ਨਾਲ ਕੀ ਮੁਲਾਕਾਤ ਕਰਦੇ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, ਜੋ ਆਪ ਜੀ ਦੇ ਚਰਨਾਂ ਵਿੱਚ ਮੈਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸੋ Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਸਾਰੀ ਸੰਗਤ ਨਾਲ ਜੁੜੇ ਰਹੋ, ਪਿਆਰ ਦਿਆ ਕਰੋ ਸਾਰੇ ਜਾਣੇ। ਸੋ ਆਪਣੀਆਂ ਜਿਹੜੀਆਂ ਰਾਏ ਨੇ ਉਹ ਵੀ ਸਾਨੂੰ ਜ਼ਰੂਰ ਦਿਆ ਕਰੋ ਪਿਆਰਿਓ। ਪਹਿਲਾਂ ਤੇ ਫਤਿਹ ਬੁਲਾਓ, ਸਾਰੇ ਮੁਖ ਪਵਿੱਤਰ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਦਸਵੇਂ ਪਾਤਸ਼ਾਹ, ਜਿਨ੍ਹਾਂ ਨੇ ਕਲਯੁੱਗ ਦੇ ਨਾਲ ਮੁਲਾਕਾਤ ਕੀਤੀ। ਸਾਧ ਸੰਗਤ, ਜਿਨ੍ਹਾਂ ਨੇ ਹਰ ਇੱਕ ਗੱਲ ਜਿਹੜੀ ਹੈ ਸਾਨੂੰ ਬਾਖੂਬੀ ਦੇ ਦਿੱਤੀ। ਤੇ ਮੈਂ ਇੱਕ ਬੇਨਤੀ ਇਹ ਵੀ ਆਪ ਜੀ ਨਾਲ ਜਿਹੜੀ ਹੈ ਖਾਸ ਤੌਰ ਤੇ ਸਾਂਝੀ ਕਰ ਦੇਵਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿੱਥੇ ਕਲਯੁੱਗ ਦੀ ਗੱਲ ਕਰਦੇ ਨੇ, ਉੱਥੇ ਪਹਿਲੇ ਜਾਮੇ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁੱਗ ਦੀ ਗੱਲ ਕਰਦੇ ਨੇ, ਕਿਉਂਕਿ ਕਲਯੁੱਗ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ। ਜਿਸ ਥਾਂ ਤੇ ਮੁਲਾਕਾਤ ਹੋਈ ਉਹ ਅੱਜ ਵੀ ਅਸਥਾਨ ਸੰਗਰੂਰ ਦੇ ਵਿੱਚ ਗੁਰਦੁਆਰਾ ਨਾਨਕੀਆਣਾ ਸਾਹਿਬ ਪਾਤਸ਼ਾਹੀ ਪਹਿਲੀ ਦੇ ਨਾਲ ਜਿਹੜਾ ਹੈ ਪ੍ਰਸਿੱਧ ਪ੍ਰਸਿੱਧ ਹੈ ਸਾਧ ਸੰਗਤ, ਜਿੱਥੇ ਛੇਵੇਂ ਪਾਤਸ਼ਾਹ ਵੀ ਆਏ ਬਾਅਦ ਵਿੱਚ। ਚਲੋ ਮੈਂ ਬੇਨਤੀ ਕਰਾਂ, ਉੱਥੇ ਕਲਯੁੱਗ ਦੇ ਨਾਲ ਮੁਲਾਕਾਤ ਹੁੰਦੀ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਤੇ ਕਲਯੁੱਗ ਦੇ ਨਾਲ ਉਹ ਮੁਲਾਕਾਤ ਕਰਦੇ ਨੇ, ਵਾਰਤਾ ਕਰਦੇ ਨੇ। ਸਾਧ ਸੰਗਤ, ਇੱਕ ਗੱਲ ਕਹਿੰਦੇ ਕਲਯੁੱਗ ਬਹੁਤ ਸਾਰੀਆਂ ਭੇਟਾਵਾਂ ਦਿੰਦਾ ਹੈ, ਪਰ ਸਤਿਗੁਰੂ ਪ੍ਰਵਾਨ ਨਹੀਂ ਕਰਦੇ। ਤੇ ਸਤਿਗੁਰੂ ਭੇਟਾ ਪਤਾ ਕਿਹੜੀ ਲੈਂਦੇ ਨੇ ਉਹ ਤੋਂ? ਸਾਖੀ ਬਹੁਤ ਲੰਮੇਰੀ ਆ, ਪਰ ਮੈਂ ਸ਼ਾਰਟ ਹੀ ਬੇਨਤੀ ਕਰ ਰਿਹਾ। ਸਤਿਗੁਰੂ ਕਹਿੰਦੇ ਸਾਨੂੰ ਭੇਟਾ ਦੇ ਵੀ ਸਾਡੇ ਗੁਰਸਿੱਖਾਂ ਨੂੰ ਕਦੇ ਤੰਗ ਨਹੀਂ ਕਰੇਗਾ, ਉਹਨਾਂ ਨੂੰ ਪਰੇਸ਼ਾਨ ਨਹੀਂ ਕਰੇਗਾ, ਇਹ ਚੀਜ਼ ਦਾ ਸਾਨੂੰ ਵਚਨ ਦੇ। ਕਲਯੁੱਗ ਨੇ ਫਿਰ ਉਹ ਭੇਟਾ ਦਿੱਤੀ, ਵਚਨ ਦਿੱਤਾ, ਕਹਿੰਦਾ ਸਤਿਗੁਰੂ ਮੈਂ ਜਿਹੜੇ ਤੁਹਾਡੇ ਨਾਲ ਜੁੜੇ ਹੋਣਗੇ ਉਹਨਾਂ ਨੂੰ ਕਦੇ ਪਰੇਸ਼ਾਨ ਨਹੀਂ ਕਰਾਂਗਾ, ਉਹਨਾਂ ਤੇ ਕਦੇ ਮੇਰਾ ਜਾਦੂ ਚੱਲ ਹੀ ਨਹੀਂ ਸਕੇਗਾ, ਕਿਉਂਕਿ ਉਹ ਤੁਹਾਡੇ ਨਾਲ ਜੁੜੇ ਹੋਏ ਨੇ। ਸੋ ਹੁਣ ਮੈਂ ਬੇਨਤੀ ਕਰਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਸਵੇਂ ਜਾਮੇ ਵਿੱਚ ਕੀ ਕਹਿੰਦੇ ਨੇ? ਸਤਿਗੁਰੂ ਕਹਿੰਦੇ ਨੇ, ਜਬ ਇਹ ਗਹਿ ਵਿਪਰਨ ਕੀ ਰੀਤ ਤੋਂ ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਹਿੰਦੇ ਜਦੋਂ ਇਹ ਦੂਜੀਆਂ ਵਿਪਰਾਂ ਵਾਲੀਆਂ ਰੀਤਾਂ ਕਰਨਗੇ ਤਾਂ ਮੇਰਾ ਇਹਨਾਂ ਤੇ ਯਕੀਨ ਨਹੀਂ ਬਣ ਸਕਦਾ, ਮੈਂ ਇਹਨਾਂ ਤੇ ਭਰੋਸਾ ਕਰ ਹੀ ਨਹੀਂ ਸਕਦਾ, ਕਿਉਂਕਿ ਇਹ ਤੇ ਸਾਰੀਆਂ ਰੀਤਾਂ ਰਿਵਾਜ ਜਿਹੜੇ ਨੇ ਸਾਰੇ ਦੂਜੇ ਹੀ ਕਰੀ ਜਾ ਰਹੇ ਨੇ। ਇਸ ਕਰਕੇ ਅੱਜ ਆਪਾਂ ਨੂੰ ਸੋਚਣਾ ਚਾਹੀਦਾ ਕਲਯੁੱਗ ਕੀ ਹੈ। ਕਲਯੁੱਗ ਕਲਯੁੱਗ ਅਸੀਂ ਸੋਚਦੇ ਹਾਂ ਵੀ ਕਲਯੁੱਗ ਆਊਗਾ, ਕੋਈ ਦੈਂਤ ਆਊਗਾ, ਉਹਦੇ ਵੱਡੇ ਵੱਡੇ ਦੰਦ ਹੋਣਗੇ, ਵੱਡੇ ਵੱਡੇ ਕੇਸ ਹੋਣਗੇ, ਲੰਬਾ ਜਿਹਾ ਕੱਦ ਹੋਊ, ਅਸੀਂ ਕਹਾਂਗੇ ਜੀ ਕਲਯੁੱਗ ਆ ਗਿਆ। ਇਹ ਕਲਯੁੱਗ ਨਹੀਂ ਪਿਆਰਿਓ।
ਅੱਜ ਜਦੋਂ ਅਸੀਂ ਗੁਰੂ ਦੀ ਨਹੀਂ ਸੁਣ ਰਹੇ ਤਾਂ ਕਲਯੁੱਗ ਵਰਤ ਰਿਹਾ ਹੈ। ਇੱਕ ਏਕ ਘੜੀ ਨਾ ਮਿਲਤੇ ਤਾਂ ਕਲਯੁੱਗ ਹੋਤਾ, ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ। ਆਪਾਂ ਪੜ੍ਹਦੇ ਹਾਂ ਨਾ ਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜੋ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਚਿੱਠੀਆਂ ਲਿਖ ਰਹੇ ਨੇ ਲਾਹੌਰ ਤੋਂ, ਉਹਦੇ ਵਿੱਚ ਇਹ ਚੀਜ਼ ਮਿਲਦੀ ਹੈ, ਇੱਕ ਘੜੀ ਨਾ ਮਿਲਤੇ ਤਾਂ ਕਲਯੁੱਗ ਹੋਤਾ। ਕਹਿੰਦੇ ਸਤਿਗੁਰੂ ਜੇ ਮੈਂ ਤੈਨੂੰ ਨਹੀਂ ਮਿਲਦਾ ਤੇ ਕਲਯੁੱਗ ਹੋ ਰਿਹਾ, ਕਿਉਂਕਿ ਅੱਜ ਅਸੀਂ ਗੁਰੂ ਨਾਲੋਂ ਟੁੱਟੇ ਹੋਏ ਹਾਂ, ਗੁਰੂ ਦੀ ਤੇ ਗੱਲ ਸੁਣਨ ਨੂੰ ਤਿਆਰ ਨਹੀਂ, ਤੇ ਕਲਯੁੱਗ ਤੇ ਸਾਡੇ ਸਿਰ ਤੇ ਮੰਡਰਾ ਰਿਹਾ, ਵਾਪਰ ਰਿਹਾ, ਉਹ ਆਪਾਂ ਸਾਰੇ ਵੇਖ ਰਹੇ ਹਾਂ। ਸੇ ਇਹ ਵੀ ਆਪਾਂ ਬੇਨਤੀ ਕਰੀਏ, ਗੁਰੂ ਨਾਨਕ ਸਾਹਿਬ ਇਹ ਕਹਿੰਦੇ ਨੇ ਆਖਾਂ ਜੀਵਾਂ ਵਿਸਰੈ ਮਰ ਜਾਉ। ਸਤਿਗੁਰੂ ਕਹਿੰਦੇ ਨੇ ਕਿ ਜੇ ਮੈਂ ਤੈਨੂੰ ਯਾਦ ਕਰ ਰਿਹਾ, ਹੇ ਪ੍ਰਭੂ, ਹੇ ਮਾਲਕ, ਆਖਾਂ ਜੀਵਾਂ ਵਿਸਰੈ ਮਰ ਜਾਉ। ਸਤਿਗੁਰੂ ਕਹਿੰਦੇ ਨੇ ਜੇ ਮੈਂ ਤੈਨੂੰ ਯਾਦ ਕਰ ਰਿਹਾ ਤਾਂ ਮੈਨੂੰ ਲੱਗਦਾ ਹੈ ਕਿ ਮੈਂ ਜੀਵਤ ਹਾਂ, ਜੇ ਮੈਂ ਤੈਨੂੰ ਭੁੱਲ ਗਿਆ, ਵਿਸਾਰ ਦਿੱਤਾ, ਤੇ ਮੈਨੂੰ ਲੱਗਦਾ ਵੀ ਮੇਰੀ ਤੇ ਮੌਤ ਹੋ ਗਈ, ਮੈਂ ਤੇ ਮੋਇਆ ਹੋ ਗਿਆ। ਹੁਣ ਇਹੋ ਹੀ ਕਲਯੁੱਗ ਆ। ਗੁਰੂ ਦੀ ਨਾ ਸੁਣਨਾ ਕਲਯੁੱਗ ਹੈ, ਗੁਰੂ ਦੇ ਨਾਲ ਨਾ ਜੁੜਨਾ ਕਲਯੁੱਗ ਹੈ, ਸਤਿਗੁਰੂ ਦੀ ਗੱਲ ਨੂੰ ਨਾ ਮੰਨਣਾ ਕਲਯੁੱਗ ਹੈ। ਇਹ ਸਭ ਤੋਂ ਵੱਡੇ ਕਲਯੁੱਗ ਨੇ। ਅੱਜ ਕੀ ਕੁਝ ਹੋ ਰਿਹਾ, ਗੁਰੂ ਦੀ ਗੱਲ ਨਾ ਮੰਨ ਕੇ ਸਾਨੂੰ ਕੀ ਕੀ ਨੁਕਸਾਨ ਹੋ ਰਿਹਾ, ਕੀ ਕੀ ਨੁਕਸਾਨ ਸਾਨੂੰ ਹੋ ਰਿਹਾ। ਅੱਜ ਅਸੀਂ ਗੁਰੂ ਦੀ ਨਹੀਂ ਮੰਨੀ, ਪਰ ਪੱਕ ਨਹੀਂ ਰਹੇ ਸਿੱਖੀ 'ਚ, ਤੇ ਸਾਧ ਸੰਗਤ ਸਾਡੇ ਨਾਲ ਕੀ ਕੁਝ ਵਾਪਰ ਰਿਹਾ। ਅਸੀਂ ਗੁਰੂ ਤੋਂ ਟੁੱਟ ਗਏ, ਸਾਡੇ ਵਿੱਚ ਸਿੱਖੀ ਨਹੀਂ ਰਹੀ, ਗੁਰੂ ਸਾਡੇ ਤੇ ਯਕੀਨ ਕਰ ਹੀ ਨਹੀਂ ਰਹੇ। ਕਿਉਂ ਨਹੀਂ ਕਰ ਰਹੇ? ਉਹਦਾ ਇੱਕ ਪੱਖ ਕੀ ਹੈ? ਉਹਦਾ ਇੱਕ ਪੱਖ ਇਹ ਵੇ ਕਿ ਸਾਧ ਸੰਗਤ ਅਸੀਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹ ਹੀ ਨਹੀਂ ਰਹੇ। ਅਸੀਂ ਇਸ ਕਰਕੇ ਕਲਯੁੱਗ ਦੇ ਘੇਰੇ ਵਿੱਚ ਆ ਗਏ, ਕਲਯੁੱਗ ਦੀ ਗ੍ਰਿਫਤ ਦੇ ਵਿੱਚ ਆ ਗਏ। ਕਲਯੁੱਗ ਦੇ ਵਿੱਚ ਕੀ ਕੀ ਹੋਣਾ ਹੈ? ਹਾਲੇ ਤਾਂ ਬਹੁਤ ਕੁਝ ਹੋਣਾ ਹੈ, ਤਾਂ ਥੋੜ੍ਹਾ ਕੁਝ ਹੀ ਹੋ ਰਿਹਾ। ਹੰਕਾਰੀ ਬਣ ਜਾਣਗੇ ਰਾਜੇ, ਸ਼ਾਸਕ ਜਿਹੜੇ ਨੇ, ਉਹ ਸਾਡੇ ਤੇ ਡਾਂਗਾਂ ਵਾਹੁਣਗੇ, ਸਾਨੂੰ ਹੀ ਆਪਣੇ ਘਰਾਂ ਚੋਂ ਕੱਢਣਗੇ, ਨਸਲ ਕੁਸ਼ੀਆਂ ਹੋਣਗੀਆਂ, ਕਿਰਦਾਰ ਕੁਸ਼ੀਆਂ ਹੋਣਗੀਆਂ। ਆਹ ਤਾਂ ਆਪਾਂ ਚੀਜ਼ਾਂ ਵੇਖ ਹੀ ਰਹੇ ਹਾਂ, ਨਸਲ ਕੁਸ਼ੀਆਂ ਕਿੱਦਾਂ ਹੋ ਰਹੀਆਂ ਨੇ। ਤੇ ਮੈਂ ਹੈਰਾਨ ਹੋਇਆ ਜਦੋਂ ਇੱਕ ਡਾਕਟਰ ਨੇ ਮੈਨੂੰ ਇੱਕ ਖੁਲਾਸਾ ਕੀਤਾ, ਦੱਸਿਆ। ਕੀ ਖੁਲਾਸਾ ਕੀਤਾ? ਤੁਹਾਡੀਆਂ ਜਿਹੜੀਆਂ ਨਸਲਾਂ ਨੇ, ਕਹਿੰਦਾ ਉਹਨਾਂ ਨੂੰ ਖਰਾਬ ਕੀਤਾ ਜਾ ਰਿਹਾ। ਮੈਂ ਕਿਹਾ ਵੀ ਉਹ ਕਿਵੇਂ? ਜਿਹੜੇ ਸੈਂਟਰ ਬਣੇ ਨੇ, ਆਈ ਵੀ ਐਫ ਸੈਂਟਰ ਜਾਂ ਕੁਝ ਵੀ, ਚਲੋ ਕੁਝ ਵਧੀਆ ਨੇ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਸਲੂਟ ਹੈ, ਪਰ ਉਹਦੇ ਵਿੱਚ ਕੁਝ ਅਜਿਹੇ ਲੋਕ ਨੇ ਜਿਹੜੇ ਆਪਣੇ ਕੁਝ ਫਾਇਦੇ ਲਈ, ਚਾਰ ਛਿੱਲੜਾਂ ਦੇ ਲਈ ਉਹ ਦੁਨੀਆ ਨਾਲ ਖਿਲਵਾੜ ਕਰ ਰਹੇ ਨੇ। ਕਿਸੇ ਹੋਰ ਦੇ ਸੈੱਲਾਂ ਨੂੰ ਜਾਂ ਕੁਝ ਵੀ ਕਰਕੇ ਮੰਨ ਲਓ ਇੱਕ ਗੈਰ ਮਾਤਾ ਪਿਤਾ ਬਣਾਈ ਜਾ ਰਹੇ ਨੇ। ਜਿਵੇਂ ਤੁਹਾਡੇ ਜਿਹੜੇ ਐਗ ਨੇ ਉਹ ਕਿਸੇ ਹੋਰ ਨੂੰ ਤੇ ਉਹਦੇ ਹੋਰ ਉਹਦੇ ਕਿਸੇ ਹੋਰ ਨੂੰ। ਸਾਧ ਸੰਗਤ ਇੱਦਾਂ ਬੱਚਿਆਂ ਦੀ ਅਦਲਾ ਬਦਲੀ, ਜਿਹੜੇ ਯੂਪੀ ਬਿਹਾਰ ਹੋਰ ਸਟੇਟਾਂ ਦੇ ਨੇ ਉਹ ਸਾਡੇ ਵਿੱਚ ਤੇ ਸਾਡੇ ਵਾਲੇ ਜਿਹੜੇ ਉੱਧਰ, ਮਤਲਬ ਇੱਦਾਂ ਜਿਹੜੀ ਆ ਰਲਗੱਡ ਕੀਤੀ, ਜਿੱਥੇ ਸਾਡੀਆਂ ਫਸਲਾਂ ਨਕਲੀ ਹੋ ਗਈਆਂ ਤੇ ਸਾਡੀਆਂ ਤਾਂ ਨਸਲਾਂ ਵੀ ਨਕਲੀ ਕਰਨ ਤੇ ਲੱਗੇ ਹੋਏ ਨੇ। ਇਹ ਗੱਲਾਂ ਸਾਨੂੰ ਅਜੀਬ ਜਾਪਦੀਆਂ ਨੇ, ਨਾ ਸੁਣੀਆਂ ਕਰਕੇ ਸਾਨੂੰ ਓਪਰੀਆਂ ਜਾਪਦੀਆਂ ਨੇ, ਪਰ ਇਹਨਾਂ ਵਿੱਚ ਸੱਚਾਈ ਹੈ। ਕਦੇ ਸੋਚ ਕੇ ਵੇਖਿਓ, ਕਦੇ ਜ਼ੀਰੋ ਗਰਾਊਂਡ ਤੇ ਜਾ ਕੇ ਇਹਨਾਂ ਚੀਜ਼ਾਂ ਦਾ ਮੁਆਇਨਾ ਕਰਕੇ ਵੇਖ ਲਓ, ਤੁਹਾਨੂੰ ਇਹ ਚੀਜ਼ਾਂ ਮਿਲ ਜਾਣਗੀਆਂ। ਫਿਰ ਤੁਸੀਂ ਤੁਸੀਂ ਖੁਦ ਕਹੋਗੇ ਵੀ ਹਾਂ ਵਾਕਈ ਇਹ ਚੀਜ਼ਾਂ ਹਨ। ਇਹੋ ਤੇ ਕਲਯੁੱਗ ਆ। ਅਸੀਂ ਆਪਣੇ ਫਾਇਦੇ ਲਈ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਾਂ। ਚਾਰ ਪੈਸੇ ਵਾਧੂ ਲੈਣ ਦੇ ਲਈ ਨਕਲੀ ਦਵਾਈਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਨਕਲੀ ਦਵਾਈਆਂ, ਇੱਥੋਂ ਤੱਕ ਨਕਲੀ ਕਣਕ ਵੀ ਮਾਰਕੀਟ 'ਚ ਬਣਨੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਹਿਸਾਬ ਲਾਓ ਕਿ ਇਹ ਕਲਯੁੱਗ ਨਹੀਂ ਹੈਗਾ। ਸਾਧ ਸੰਗਤ, ਛੋਟੇ ਛੋਟੇ ਬੱਚੇ ਵਿਗੜ ਚੁੱਕੇ ਨੇ। ਛੋਟੇ ਛੋਟੇ ਬੱਚਿਆਂ ਨੂੰ ਕੀ ਸਿੱਖਿਆਵਾਂ ਮਿਲ ਰਹੀਆਂ ਨੇ। ਮੈਂ ਪਿਛਲੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਕੀਤੀ ਸੀ। ਕਈ ਬੰਦਿਆਂ ਨੇ ਉਹ ਚੀਜ਼ ਦਾ ਸਮਰਥਨ ਕੀਤਾ। ਵਾਕਈ ਉਹ ਜਿਹੜੇ ਪੀੜਤ ਸੀ ਜਾਂ ਜਿਹੜੇ ਸਮਝਦੇ ਨੇ ਵੀ ਹਾਂ ਵਾਕਈ ਇਹਨਾਂ ਚੀਜ਼ਾਂ ਦਾ ਨੁਕਸਾਨ ਹੈ। ਮੈਂ ਗੱਲ ਆਪ ਜੀ ਨਾਲ ਸਾਂਝੀ ਕੀਤੀ ਨਾ ਵੀ ਭਾਈ ਸਾਹਿਬ ਨੇ ਕਿੱਥੋਂ ਤੱਕ ਕਿਹਾ ਵੀ ਸਕੇ ਭੈਣ ਭਰਾ ਅੱਜ ਇੱਕ ਘਰ ਦੇ ਵਿੱਚ ਰਹਿਣ ਜੋਗੇ ਨਹੀਂ ਹੈਗੇ, ਸੇਫ ਨਹੀਂ ਹੈਗੇ। ਸਾਧ ਸੰਗਤ, ਸਾਡੇ ਵਿੱਚ ਕਾਮ ਵਾਸ਼ਨਾ ਇੰਨੀ ਵੱਧ ਗਈ, ਅਸੀਂ ਜਕੜ ਲਿਆ ਉਹ ਚੀਜ਼ਾਂ ਨੇ ਸਾਨੂੰ। ਇਹੋ ਕਲਯੁੱਗ ਆ, ਅਸੀਂ ਗ੍ਰਿਫਤ ਦੇ ਵਿੱਚ ਆ ਗਏ ਉਹਨਾਂ ਚੀਜ਼ਾਂ ਦੇ, ਸਾਨੂੰ ਉਹਨਾਂ ਚੀਜ਼ਾਂ ਨੇ ਪਕੜ ਲਿਆ। ਇਹੋ ਹੀ ਕਲਯੁੱਗ ਹੈ। ਹਾਲੇ ਤਾਂ ਆਪਾਂ ਸਿਰਫ ਇੱਕ ਚੀਜ਼ ਵੇਖ ਰਹੇ ਹਾਂ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਮੁਤਾਬਕ ਹਾਲੇ ਤਾਂ ਕਲਯੁੱਗ ਜਿਹੜਾ ਨਾ ਬਚਪਨ ਦੇ ਵਿੱਚ ਹੈ, ਇਹਨੇ ਜਵਾਨੀ ਵਿੱਚ ਆਉਣਾ। ਫਿਰ ਵੇਖਿਓ ਕਿਹੋ ਜਿਹੇ ਕਿਹੋ ਜਿਹੇ ਸਾਨੂੰ ਵਿਖਣਗੇ ਰੰਗ, ਫਿਰ ਬੁਢਾਪੇ ਵਿੱਚ ਹੋਣਾ। ਤੁਸੀਂ ਵੇਖੋ ਵੀ ਹਜੇ ਤਾਂ ਜਿਹੜੀ ਕਲਯੁੱਗ ਦੀ ਉਮਰ ਹੈ ਬਹੁਤ ਹਜ਼ਾਰ ਸਾਲ ਪਈ ਹੈ ਤੇ ਇੰਨਾ ਸਭ ਕੁਝ ਅਸੀਂ ਵੇਖਣਾ, ਸਾਡੀਆਂ ਪੀੜ੍ਹੀਆਂ ਨੇ ਵੇਖਣਾ, ਉਹਨਾਂ ਦੀਆਂ ਪੀੜ੍ਹੀਆਂ ਨੇ ਵੇਖਣਾ। ਸਾਧ ਸੰਗਤ, ਇੱਥੇ ਅਸੀਂ ਬਚਾਅ ਕਿਵੇਂ ਕਰਾਂਗੇ ਆਪਣਾ? ਆਪਣਾ ਬਚਾਅ ਗੁਰੂ ਨਾਲ ਜੁੜ ਕੇ ਹੋਏਗਾ। ਏਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਇਹ ਆਪਣੇ ਆਪ ਨੂੰ ਸਵਾਲ ਕਰੀਏ ਵੀ ਕਦੋਂ ਮਿਲੀਏ। ਸਤਿਗੁਰੂ ਤੇ ਰੋਜ਼ ਆਵਾਜ਼ ਮਾਰਦੇ ਨੇ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਸਤਿਗੁਰੂ ਕਹਿੰਦੇ ਨੇ ਸੱਚੀ ਬਾਣੀ ਗਾ ਜੇ ਤੂੰ ਕਲਯੁੱਗ ਤੋਂ ਬਚਣਾ। ਹੁਣ ਆਪ ਫੈਸਲਾ ਕਰ ਲਓ ਭਾਈ ਕਿ ਅਸੀਂ ਬਚਣਾ ਹੈ ਤੇ ਜਾਂ ਫਿਰ ਕਲਯੁੱਗ ਦੀ ਗ੍ਰਿਫਤ ਦੇ ਵਿੱਚ ਆਉਣਾ ਹੈ। ਬਹੁਤ ਸਾਰੀਆਂ ਚੀਜ਼ਾਂ ਦਾ ਸਾਨੂੰ ਸਾਹਮਣਾ ਕਰਨਾ ਪੈਣਾ ਅੱਗੇ ਜਾ ਕੇ। ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਪਾਰ। ਥੋੜਾ ਜਿਹਾ ਸੋਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।